ਸੋ ਦੋਸਤੋ, ਜਲੰਧਰ ਨਗਰ ਨਿਗਮ ਚੋਣਾਂ ਦੇ ਮੱਦੇਨਜ਼ਰ ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਹੈਗਾ ਕਿ ਵਾਰਡ ਨੰਬਰ ਛਿਆਹਠ ਦੇ ਵਿੱਚ ਕਾਫੀ ਹੰਗਾਮਾ ਹੋਇਆ ਸੀ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨਿਖਿਲ ਨੇ ਕਾਂਗਰਸ ਦੇ ਕੈਂਡੀਡੇਟ ਬੰਟੀ ਨੀਲਕੰਠ ਤੇ ਆਰੋਪ ਲਗਾਏ ਸਨ ਕਿ ਉਹ ਇਲਾਕੇ ਵਿੱਚ ਸ਼ਰਾਬ ਵੰਡਵਾ ਰਹੇ ਨੇ। ਇੱਕ ਗੱਡੀ ਵੀ ਸ਼ਰਾਬ ਦੀ ਫੜੀ ਗਈ ਸੀ। ਇਹ ਮਾਮਲਾ ਹੁਣ ਕੋਰਟ 'ਚ ਪਹੁੰਚ ਚੁੱਕਾ ਹੈ। ਸਾਡੇ ਨਾਲ ਬੰਟੀ ਨੀਲਕੰਠ ਦੇ ਵਕੀਲ ਨੇ ਕਰਨ ਰਾਏ ਜੀ। ਕਰਨ ਸਾਹਿਬ, ਕਿੱਥੇ ਪਹੁੰਚਿਆ ਮਾਮਲਾ ਕੋਰਟ ਦੇ ਵਿੱਚ, ਕੀ ਹੈ ਮੈਟਰ, ਹੁਣ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ।
ਇਹ ਸਰ ਮੇਰਾ ਕਲਾਇੰਟ ਬੰਟੀ ਨੀਲਕੰਠ ਦੇ ਖਿਲਾਫ ਇੱਕ ਸੌ ਬਾਈ ਨੰਬਰ ਮੁਕੱਦਮਾ ਦੋ ਨੰਬਰ ਥਾਣੇ ਦੇ ਵਿੱਚ ਦਰਜ ਹੋਇਆ ਸੀਗਾ, ਜੋ ਕਿ ਜੋ ਕਿ ਸ਼੍ਰੀ ਗੌਰਵ ਅਰੋੜਾ ਜੀ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਬ੍ਰਦਰ ਦੱਸੇ ਜਾ ਰਹੇ ਨੇ, ਉਹਨਾਂ ਵੱਲੋਂ ਦਰਜ ਕੀਤਾ ਗਿਆ ਮੈਟਰ ਹੈ, ਜਿਹਦੇ ਵਿੱਚ ਇਹ ਦੋਸ਼ ਲਾਏ ਗਏ ਨੇ ਗਏ ਨੇ ਕਿ ਮੇਰੇ ਕਲਾਇੰਟ ਦੇ ਖਿਲਾਫ ਵੀਹ ਤੋਂ ਬਾਈ ਪੱਚੀ ਪੇਟੀਆਂ ਨਾਲ ਲੱਦੀ ਹੋਈ ਇੱਕ ਗੱਡੀ ਫੜੀ ਗਈ ਸੀ ਮੇਰੇ ਕਲਾਇੰਟ ਦੀ।
ਹੂੰ ਜੀ ਹਾਂਜੀ। ਹੂੰ
ਹਾਲਾਂਕਿ ਇਹਦੇ ਵਿੱਚ ਪੁਲਿਸ ਨੇ ਇਹ ਗੱਲ ਸਾਫ਼ ਕਰ ਦਿੱਤੀ ਸੀਗੀ ਇਨਕੁਆਇਰੀ ਦੇ ਦੌਰਾਨ ਕਿ ਜਿਹੜੀ ਉਹ ਗੱਡੀ ਕੋਈ ਫੜੀ ਗਈ ਹੈ, ਉਹ ਗੱਡੀ ਕਿਸੇ ਸ਼ਰਾਬ ਦੇ ਠੇਕੇਦਾਰ ਦੀ ਸੀਗੀ, ਮੇਰੇ ਕਲਾਇੰਟ ਦਾ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ।
ਓਕੇ।
ਇਸ ਦੇ ਬਾਵਜੂਦ ਵੀ ਪੁਲਿਸ ਨੇ ਦੋ ਦੋ ਸੌ ਛਿਆਨਵੇਂ ਤਿੰਨ ਸੌ ਇਕਵੰਜਾ ਤਿੰਨ ਭਾਰਤੀ ਨਿਆਂ ਸੰਹਿਤਾ ਦੇ ਮੱਦੇਨਜ਼ਰ ਇੱਕ ਪਰਚਾ ਦਰਜ ਕਰ ਦਿੱਤਾ ਸੀ ਮੇਰੇ ਕਲਾਇੰਟ ਦੇ ਬਰਖਿਲਾਫ।
ਜੀ।
ਉਹਦੇ ਵਿੱਚ ਅਸੀਂ ਆਪਣੇ ਮਾਨਯੋਗ ਸੈਸ਼ਨ ਜੱਜ ਦਾ ਜੱਜ ਸਾਹਿਬ ਦੇ ਕੋਲ ਅਸੀਂ ਇੱਕ ਬੇਲ ਐਪਲੀਕੇਸ਼ਨ ਫਾਈਲ ਕੀਤੀ। ਉਥੇ ਐਡੀਸ਼ਨਲ ਮਾਨਯੋਗ ਸੈਸ਼ਨ ਜੱਜ ਸਾਹਿਬ ਨੇ ਇਸ ਬੇਲ ਦੇ ਵਿੱਚ ਪੁਲਿਸ ਦੇ ਕੋਲੋਂ ਜਵਾਬ ਮੰਗਿਆ ਤੇ ਜਿੱਥੇ ਇਹ ਗੱਲ ਸਾਫ਼ ਹੋ ਗਈ ਕਿ ਜਿਹੜੇ ਵੀ ਧਾਰਾਵਾਂ ਲਗਾਈਆਂ ਗਈਆਂ ਨੇ ਮੇਰੇ ਕਲਾਇੰਟ ਦੇ ਖਿਲਾਫ, ਉਹ ਸਾਰੀਆਂ ਬੇਲੇਬਲ ਨੇ ਤੇ ਉਹਦੇ ਵਿੱਚ ਪੁਲਿਸ ਮੇਰੇ ਕਲਾਇੰਟ ਨੂੰ ਅਰੈਸਟ ਨਹੀਂ ਕਰ ਸਕਦੀ।
ਹੂੰ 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 ਜੀ ਜੀ ਜੀ
ਮੇਰਾ ਕਲਾਇੰਟ ਹੁਣ ਇਹਦੇ ਵਿੱਚ, ਕਿਉਂਕਿ ਮੇਰਾ ਕਲਾਇੰਟ ਵੀ ਆਪਣਾ ਪੱਖ ਪੇਸ਼ ਕਰਨਾ ਚਾਹੁੰਦਾ ਹੈਗਾ, ਕਿਉਂਕਿ ਮੇਰੇ ਕਲਾਇੰਟ ਦੀ ਸੁਣਵਾਈ ਨਹੀਂ ਕਰਦੀ ਵੀ ਪੁਲਿਸ, ਮੇਰਾ ਕਲਾਇੰਟ ਇੱਥੇ ਥਾਣੇ ਜਾ ਰਿਹਾ ਆ, ਬਟ ਇਸ ਦੇ ਬਾਵਜੂਦ ਵੀ ਮੇਰੇ ਕਲਾਇੰਟ ਨੂੰ ਅਰੈਸਟ ਕਰਨ ਦੀ ਉੱਥੇ ਕਿਸੇ ਹੋਰ ਐਫ ਆਈ ਆਰ ਇੱਕ ਨਵੀਂ ਦਰਜ ਕਰਕੇ ਉਹਦੇ ਖਿਲਾਫ ਤੇ ਉਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ ਜੀ ਇਹ ਤੁਸੀਂ ਇਹਨੂੰ ਵੀ ਮੰਨਦੇ ਹੋ ਕਿ ਇਹ ਕੋਈ ਸਿਆਸੀ ਸਾਜ਼ਿਸ਼ ਰਚੀ ਜਾ ਰਹੀ ਹੈ?
ਦੇਖੋ, ਮੇਰੇ ਕਲਾਇੰਟ ਦਾ ਤਾਂ ਇਹ ਸਾਫ਼ ਕਹਿਣਾ ਕਿ ਇਹ ਇੱਕ ਸਿਆਸੀ ਸਾਜ਼ਿਸ਼ ਨੇ, ਕਿਉਂਕਿ ਆਮ ਆਦਮੀ ਪਾਰਟੀ ਇਸ ਟਾਈਮ ਰੂਲਿੰਗ ਗਵਰਨਮੈਂਟ ਨੇ ਤੇ ਰੂਲਿੰਗ ਗਵਰਨਮੈਂਟ ਦੇ ਹੀ ਇਨਫਲੂਐਂਸ ਦੇ ਵਿੱਚ ਤਕਰੀਬਨ ਪੁਲਿਸ ਸਾਰਾ ਕੰਮਕਾਰ ਕਰਦੀ ਹੈ ਆਪਣਾ।
ਹੂੰ ਹੂੰ ਜੀ ਜੀ
ਤੇ ਇਹਦੇ ਮੱਦੇ ਨਜ਼ਰ ਹੁਣ ਮੇਰਾ ਕਲਾਇੰਟ ਫਿਰ ਤੋਂ ਮਾਨਯੋਗ ਸੈਸ਼ਨ ਜੱਜ ਸਾਹਿਬ ਦੇ ਕੋਲ ਇੱਕ ਬੇਲ ਐਪਲੀਕੇਸ਼ਨ ਫਾਈਲ ਕਰਨ ਜਾ ਰਿਹਾ ਹੈ, ਕਿਉਂਕਿ ਸਾਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਮੇਰੇ ਕਲਾਇੰਟ ਦਾ ਕਿਉਂ ਪਿੱਛਾ ਕੀਤਾ ਜਾ ਰਿਹਾ, ਕਿਉਂ ਮੇਰੇ ਕਲਾਇੰਟ ਨੂੰ ਰਿਸਟ੍ਰੇਨ ਕੀਤਾ ਜਾਏਗਾ ਜਾਂ ਅਰੈਸਟ ਕੀਤਾ ਜਾਏਗਾ।
ਜੀ ਜੀ
ਨਾ ਤਾਂ ਸਾਨੂੰ ਕੋਈ ਐਫ ਆਈ ਆਰ ਨੰਬਰ ਦੱਸਿਆ ਜਾ ਰਿਹਾ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਕੱਲ ਇਲੈਕਸ਼ਨ ਨੇ ਤੇ ਮੇਰੇ ਕਲਾਇੰਟ ਦਾ ਸਿਰਫ ਇੱਕ ਕੈਂਪੇਨ ਨੂੰ ਪ੍ਰਭਾਵਿਤ ਕਰਨ ਦਾ, ਇੱਕ ਸੈਬੋਟਾਜ ਕਰਨ ਦਾ ਇੱਕ ਐਫਰਟ ਕੀਤਾ ਜਾ ਰਿਹਾ ਹੈ ਰੂਲਿੰਗ ਪਾਰਟੀ ਵੱਲੋਂ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਮਾਨਯੋਗ ਸੈਸ਼ਨ ਜੱਜ ਸਾਹਿਬ ਦੀ ਸ਼ਰਨ ਦੇ ਵਿੱਚ ਜਾਵਾਂਗੇ ਤੇ ਅਸੀਂ ਇੱਕ ਬੇਲ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਕਿ ਸਾਨੂੰ ਦੱਸਿਆ ਜਾਵੇ ਕਿ ਸਾਡੇ ਖਿਲਾਫ ਕਿਹੜੇ ਨਾਨ ਬੇਲੇਬਲ ਸੈਕਸ਼ਨ ਦੇ ਵਿੱਚ ਤੁਸੀਂ ਮੇਰੇ ਕਲਾਇੰਟ ਨੂੰ ਅਰੈਸਟ ਕਰੋਗੇ।
ਹੂੰ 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 ਇਹ ਇਲੈਕਸ਼ਨ ਤੋਂ ਪਹਿਲੇ ਪਹਿਲੇ ਸਾਰਾ ਕੁਝ ਹੋ ਜਾਏਗਾ ਜੇ ਬੇਲ ਮਿਲਣੀ ਹੋਈ, ਕਿ ਕੰਮ ਅੱਗੇ ਲੰਬਾ ਜਾਏਗਾ?
ਦੇਖੋ ਜੀ, ਇਹਦੇ ਵਿੱਚ ਅਸੀਂ ਤਾਂ ਦਰਖਾਸਤ ਕਰਾਂਗੇ ਮਾਨਯੋਗ ਸੈਸ਼ਨ ਜੱਜ ਸਾਹਿਬ ਦੇ ਕੋਲ।
ਹੂੰ ਹੂੰ
ਜੋ ਵੀ ਮਾਨਯੋਗ ਸੈਸ਼ਨ ਜੱਜ ਸਾਹਿਬ ਦਾ ਫੈਸਲਾ ਹੋਏਗਾ, ਉਹ ਅਸੀਂ ਤੁਹਾਡੇ ਨਾਲ ਦੁਬਾਰਾ ਤੁਹਾਨੂੰ ਮੁਲਾਕਾਤ ਕਰਕੇ ਅਸੀਂ ਤੁਹਾਨੂੰ ਇਹਦੇ ਵਿੱਚ ਦੱਸ ਦੇਵਾਂਗੇ।
ਇੱਕ ਹੋਰ ਗੱਲ ਦੱਸੋ ਕਿ ਜਿਵੇਂ ਕਿ ਦੂਸਰੀ ਪਾਰਟੀ ਨੇ ਇਹ ਆਰੋਪ ਲਾਏ ਸੀ ਕਿ ਗੱਡੀ ਸ਼ਰਾਬ ਦੀ ਜਿਹੜੀ ਲੱਦੀ ਹੋਈ ਆ ਉਹ ਬੰਟੀ ਨੀਲਕੰਠ ਵੱਲੋਂ ਮੰਗਵਾਈ ਗਈ ਹੈ। ਤੁਸੀਂ ਕਹਿ ਰਹੇ ਹੋ ਕਿ ਪੁਲਿਸ ਨੇ ਇਹ ਆਪਣੀ ਇਨਕੁਆਇਰੀ ਵਿੱਚ ਕਹਿ ਦਿੱਤਾ ਕਿ ਇਹ ਜਿਹੜੀ ਸ਼ਰਾਬ ਸੀ ਕਿਸੇ ਠੇਕੇਦਾਰ ਦੀ ਹੈ। ਹੁਣ ਤੇ ਤੁਸੀਂ ਜਿਹੜੇ ਦੂਸਰੀ ਪਾਰਟੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜਾਂ ਉਹਦਾ ਰਿਸ਼ਤੇਦਾਰ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਕਰੋਗੇ?
ਸਰ, ਬਿਲਕੁਲ ਇਹ ਉਹਨਾਂ ਦੇ ਖਿਲਾਫ ਮੇਰਾ ਕਲਾਇੰਟ ਇੱਛੁਕ ਹੈਗਾ ਕਾਰਵਾਈ ਕਰਨ ਦਾ। ਅਸੀਂ ਇਹਦੇ ਖਿਲਾਫ ਇੱਕ, ਕਿਉਂਕਿ ਮਾਨਹਾਨੀ ਤਾਂ ਮੇਰੇ ਕਲਾਇੰਟ ਦੀ ਹੋਈ ਹੈ ਕਿ ਇੰਨੀ ਵੱਡੀ ਗੱਲ ਕਹਿ ਦਿੱਤੀ ਕਿ ਵੀਹ ਪੱਚੀ ਪੇਟੀਆਂ ਸ਼ਰਾਬ ਦੀਆਂ ਮੇਰੇ ਕਲਾਇੰਟ ਵੱਲੋਂ ਫੜੀਆਂ ਗਈਆਂ ਨੇ।
ਔਰ ਇਹ ਸਭ ਕੁਝ ਲਾਈਵ ਵੀ ਵਾਇਰਲ ਵੀ ਹੋਈ ਵੀਡੀਓ।
ਹਾਂਜੀ ਹਾਂਜੀ ਵੀ ਬਹੁਤ ਕੁਝ ਇਹਦੇ ਵਿੱਚ ਵਾਇਰਲ ਹੋਇਆ। ਉਹਦੇ ਮੱਦੇਨਜ਼ਰ ਜਿਹੜੇ ਵੀ ਜਨਾਬ ਇਹਦੇ ਵਿੱਚ ਇੰਟਰਸਟਿਡ ਪਾਰਟੀਆਂ ਨੇ, ਅਸੀਂ ਉਹਨਾਂ ਦੇ ਖਿਲਾਫ ਸਰ ਡੈਫਾਮੇਸ਼ਨ ਦਾ ਕੇਸ ਕਰਨ ਜਾ ਰਹੇ ਹਾਂ ਤੇ ਉਹਦੇ ਖਿਲਾਫ ਉਹਨਾਂ ਨੂੰ ਅੱਜ ਹੀ ਅਸੀਂ ਨੋਟਿਸ ਤੇ ਤਲਬ ਵੀ ਕਰਾਂਗੇ ਤੇ ਹੋਰ ਵੀ ਜੋ ਵੀ ਸਾਡੇ ਲੀਗਲ ਰਾਈਟਸ ਨੇ, ਸਿਵਲ ਕੋਰਟ ਦੇ ਵਿੱਚ ਵੀ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਹੂੰ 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 ਕੋਈ ਕੋਈ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਦੀ ਸ਼ਿਕਾਇਤ ਕੀਤੀ ਜਾ ਸਕਦੀ ਹੈ?
ਸਰ, ਇਲੈਕਸ਼ਨ ਕਮਿਸ਼ਨ ਹੀ ਸਾਰਾ ਇਹਦੇ ਵਿੱਚ ਸਾਡਾ ਇਸ ਟਾਈਮ ਕਰਤਾ ਧਰਤਾ ਹੈਗਾ, ਕਿਉਂਕਿ ਸਾਡਾ ਪ੍ਰਾਇਮਰੀ ਗ੍ਰੀਵੈਂਸ ਤਾਂ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਦੇ ਖਿਲਾਫ ਤਾਂ ਇਲੈਕਸ਼ਨ ਕਮਿਸ਼ਨ ਦੇ ਕੋਲ ਹੀ ਅਸੀਂ ਆਪਣਾ ਪ੍ਰਾਇਮਰੀ ਗ੍ਰੀਵੈਂਸ ਐਡਰੈਸ ਕਰਾਂਗੇ।
ਹੂੰ ਹੂੰ
ਉਹਨੂੰ ਵੀ ਅਸੀਂ ਦੱਸਾਂਗੇ ਕਿ ਇੱਦਾਂ ਪੁਲਿਸ ਨੂੰ ਇਨਫਲੂਐਂਸ ਦੇ ਵਿੱਚ ਲੈ ਕੇ ਤੇ ਸਾਡੇ ਮੇਰੇ ਕਲਾਇੰਟ ਦੀ ਜਿਹੜੀ ਕੈਂਪੇਨ ਆ, ਉਹ ਪ੍ਰਭਾਵਿਤ ਕੀਤੀ ਜਾ ਰਹੀ ਹੈ।
ਹੂੰ ਹੂੰ ਤੁਹਾਨੂੰ ਲੱਗਦਾ ਹੈ ਕਿ ਇਸ ਸਾਰੇ ਮਾਮਲੇ ਦੇ ਵਿੱਚ ਤੁਹਾਡੇ ਕਲਾਇੰਟ ਦਾ ਕੋਈ ਸਿਆਸੀ ਨੁਕਸਾਨ ਹੋ ਸਕਦਾ ਹੈ?
ਸਰ, ਮੇਰੇ ਕਲਾਇੰਟ ਦੇ ਮੁਤਾਬਕ ਤਾਂ ਇਹ ਤਾਂ ਬਹੁਤ ਜ਼ਿਆਦਾ ਸਿਆਸੀ ਨੁਕਸਾਨ ਹੈ, ਕਿਉਂਕਿ ਵੋਟਰ ਵੀ ਪ੍ਰਭਾਵਿਤ ਹੁੰਦੇ ਨੇ ਜਦੋਂ ਇੱਦਾਂ ਦੀਆਂ ਖਬਰਾਂ, ਕਿਸੇ ਦੇ ਛਵੀ ਖਰਾਬ ਹੁੰਦੀ ਹੈ ਕਿ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ, ਕਿਸੇ ਬੰਦੇ ਦਾ ਰਿਕਾਰਡ ਜਿਹੜਾ ਪਾਕ ਸਾਫ ਰਿਕਾਰਡ ਨੂੰ ਗੰਦਾ ਕੀਤਾ ਜਾਂਦਾ ਹੈ।
ਹੂੰ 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 ਹੂੰ
ਸੋ ਇਸ ਕਰਕੇ ਇਲੈਕਸ਼ਨ ਵੀ ਪ੍ਰਭਾਵਿਤ ਹੁੰਦੇ ਨੇ ਕਿਸੇ ਨਾ ਕਿਸੇ ਐਂਡ ਦੇ ਉੱਤੇ। ਇੰਨੀ ਵੀਡੀਓਜ਼ ਵੀ ਜਿਹੜੀਆਂ ਵਾਇਰਲ ਹੋਈਆਂ ਨੇ।
ਤੇ ਜਿਹੜੀ ਤੁਸੀਂ ਬੇਲ ਐਪਲੀਕੇਸ਼ਨ ਲਾਈ ਜਾ ਰਹੇ ਹੈ, ਇਹਦੇ ਕਦੋਂ ਤੱਕ ਇਹ ਰਿਜ਼ਲਟ ਆਉਂਦੇ, ਨਤੀਜੇ ਆਉਂਦੇ ਕੋਈ ਹੈ? ਆਰਡਰ ਕਦੋਂ ਤੱਕ ਹੋ ਜਾਏਗਾ?
ਦੇਖੋ, ਇਹਦੇ ਵਿੱਚ ਜਦੋਂ ਵੀ ਸੈਸ਼ਨ ਜੱਜ ਸਾਹਿਬ, ਅਸੀਂ ਹੋਪਫੁਲ ਹਾਂ ਕਿ ਅੱਜ ਟੇਕ ਅਪ ਹੋ ਜਾਏਗੀ। ਜੇ ਅੱਜ ਸਾਡੀ ਬੇਲ ਐਪਲੀਕੇਸ਼ਨ ਅਸੀਂ ਫਾਈਲ ਕਰ ਦਿੱਤੀ within the set time frame, ਤੇ ਹੋ ਸਕਦਾ ਕਿ ਅਸੀਂ ਅੱਜ ਹੀ ਇਹਦੇ ਵਿੱਚ ਆਪਣੇ ਕਲਾਇੰਟ ਨੂੰ ਰਿਲੀਫ ਲੈ ਦਈਏ, ਜੋ ਵੀ ਮਾਨਯੋਗ ਸੈਸ਼ਨ ਜੱਜ ਸਾਹਿਬ ਦੀ ਜਾਂ ਜਿਹੜੇ ਵੀ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਮਰਜ਼ੀ ਹੋਏਗੀ।
ਹੂੰ ਹੂੰ ਚਲੋ, ਇਹਦੇ ਬਾਰੇ ਜੋ ਵੀ ਨੈਕਸਟ ਡਿਸੀਜਨ ਆਉਂਦਾ ਹੈ, ਪਲੀਜ਼ ਸਾਨੂੰ ਜ਼ਰੂਰ ਦੱਸਿਓ।
ਠੀਕ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।